ਔਰ ਪੰਜਾਬ ਦੇ ਅੰਦਰ ਸਰਕਾਰ ਦੀ ਸਭ ਤੋਂ ਵੱਡੀ ਨਲਾਇਕੀ, ਜਿਹੜਾ ਤੁਸੀਂ ਸਵਾਲ ਪੁੱਛਿਆ ਵੀ ਸਰਕਾਰ ਦੀ ਇਹਨਾਂ ਨੂੰ ਸ਼ਹਿ ਹੈਗੀ ਆ, ਸਰਕਾਰ ਦੀ ਸਭ ਤੋਂ ਵੱਡੀ ਨਲਾਇਕੀ, ਜਾਦੂ ਟੋਣਾ ਐਕਟ ਕਿਉਂ ਨਹੀਂ ਇੰਪਲੀਮੈਂਟ, ਮੈਜੀਕਲ ਰੈਮੇਡੀ ਐਕਟ ਪੰਜਾਬ ਦੇ ਵਿੱਚ ਕਿਉਂ ਨਹੀਂ ਲਾਗੂ, ਹੈਨਾ? ਇਹ ਜੇ ਨੀਟੂ ਸ਼ਟਰਾਂ ਵਾਲੇ ਵਰਗਾ ਕੋਈ ਦਵਾਈ ਬਣਾ ਕੇ ਕਰੋਨਾ ਦੇ ਵਿੱਚ ਸਿਰਫ ਇੱਕ ਚੁਟਕਲਾ ਚਲਾਉਂਦਾ, ਉਹ ਸਿਰਫ ਇੱਕ ਚੁਟਕਲਾ, ਉਹਦੇ ਪਰਚਾ ਦਰਜ ਹੋ ਜਾਂਦਾ। ਜਿਹੜੇ ਹੈਗੇ ਆ ਮੈਡੀਕਲ ਸਾਇੰਸ ਦੇ ਅਗੇਂਸਟ ਖੜੇ ਹੋ ਕੇ ਚਮਤਕਾਰ ਕਰਦੇ ਆ, ਉਹਨਾਂ ਦੀ ਕੋਈ ਵੈਰੀਫਿਕੇਸ਼ਨ ਹੈਗੀ ਆ? ਉਹਨਾਂ ਦਾ ਕੋਈ ਮੈਡੀਕਲ ਵੈਰੀਫਿਕੇਸ਼ਨ ਹੋਈ ਆ? ਜਾਂ ਉਹਨਾਂ ਦਾ ਕੋਈ ਸਰਕਾਰ ਨੇ ਉਹਦਾ ਸੰਗਿਆਨ ਲਿਆ? ਜਾਂ ਸਰਕਾਰ ਨੂੰ ਤਾਂ ਬਲਕਿ ਇਹ ਚਾਹੀਦਾ ਕਿ ਸਰਕਾਰ ਨੂੰ ਤਾਂ ਇਹ ਚਾਹੀਦਾ ਵੀ ਐਡੇ ਵੱਡੇ ਵੱਡੇ ਚਮਤਕਾਰੀ ਬੈਠੇ ਨੇ ਜਿਹੜੇ ਗੁੰਗਿਆਂ ਨੂੰ ਬੁਲਾਈ ਜਾਂਦੇ ਆ, ਮੁਰਦਿਆਂ ਨੂੰ ਜਿਉਂਦੇ ਕਰਵਾਈ ਜਾਂਦੇ ਆ, ਤੇ ਸਰਕਾਰ ਨੂੰ ਤਾਂ ਆਪਣੇ ਹਸਪੀਟਲ ਬੰਦ ਕਰ ਦੇਣੇ ਚਾਹੀਦੇ ਆ। ਸਰਕਾਰ ਦੀ ਨੱਕ ਦੇ ਹੇਠਾਂ ਹੋ ਰਿਹਾ, ਕੀ ਸਰਕਾਰ ਨੂੰ ਨਹੀਂ ਪਤਾ ਪੰਜਾਬ ਦੇ ਵਿੱਚ ਕੀ ਹੋ ਰਿਹਾ? ਯੂਪੀ 'ਚ ਕਿਉਂ ਨਹੀਂ ਹੁੰਦਾ? ਯੂਪੀ 'ਚ ਡਾਂਗ ਮਜ਼ਬੂਤ ਆ, ਇਸ ਲਈ ਨਹੀਂ ਹੁੰਦਾ। ਯੂਪੀ 'ਚ ਉਹ ਮੈਨੂੰ ਨਹੀਂ ਉਹਦੇ ਨਾਲ ਮਤਲਬ ਕਿ ਉਹ ਚੰਗਾ ਆ ਜਾਂ ਮਾੜਾ ਆ, ਪਰ ਯੂਪੀ ਦੇ ਵਿੱਚ ਡਾਂਗ ਮਜ਼ਬੂਤ ਆ, ਉੱਥੇ ਕਿਉਂ ਨਹੀਂ ਜਾ ਕੇ ਇਹ ਮੁਰਦੇ ਜਿਉਂਦੇ ਕਰਦੇ? ਪਤਾ ਅਗਲੇ ਨੇ ਕੰਨ ਤੋਂ ਫੜ ਕੇ ਅੰਦਰ ਡੱਕ ਦੇਣਾ।